ਲਾਇਸੈਂਸ ਹੈਗਾ? ਲਿਆਓ ਲਾਇਸੈਂਸ, ਕਿੱਥੇ ਆ ਇਹਦਾ? ਇੱਧਰ ਮੈਨੂੰ ਫੜਾਓ ਲਾਇਸੈਂਸ। ਇਹ ਮੋਟਰਸਾਈਕਲ ਤੁਹਾਡਾ ਆਪਣਾ? ਜਿਹੜਾ ਮੋਟਰਸਾਈਕਲ ਦੇ ਮੂਹਰੇ ਤੁਸੀਂ ਇਹ ਚੀਜ਼ ਨੂੰ ਕੀ ਕਹਿੰਦੇ ਆਪਾਂ, ਦੱਸਿਓ ਮੈਨੂੰ। ਇਹ ਨੰਬਰ ਪਲੇਟ ਆ, ਇਹ ਜਿਹੜੀ ਸਾਨੂੰ ਆਰਸੀ ਮਿਲਦੀ ਹੈ ਨਾ, ਉਹਦੇ ਉੱਪਰ ਜਿਹੜਾ ਰਜਿਸਟ੍ਰੇਸ਼ਨ ਨੰਬਰ ਹੁੰਦਾ, ਉਹ ਆਪਾਂ ਇਹਦੇ ਮੂਹਰੇ ਲਵਾਉਂਦੇ ਆ ਤਾਂ ਕਿ ਸਾਡੇ ਬਾਈਕ ਦਾ ਪਤਾ ਚੱਲ ਜਾਏ ਵੀ ਇਹ ਸਾਡਾ ਮੋਟਰਸਾਈਕਲ ਆ ਤੇ ਕਿਸੇ ਦੇ ਨਾਮ ਤੇ ਆ, ਤੇ ਜੇ ਅਗਰ ਕਿਤੇ ਚੋਰੀ ਹੋ ਜਾਂਦਾ ਤੇ ਅਸੀਂ ਉਸ ਨੂੰ ਨੰਬਰ ਦੇ ਆਧਾਰ ਤੇ ਉਹਨੂੰ ਟਰੇਸ ਕਰ ਸਕੀਏ, ਹਨਾ? ਪਰ ਜੇ ਆਪਾਂ ਨੰਬਰ ਦਾ ਪੈਟਰਨ, ਤੁਸੀਂ ਮੈਨੂੰ ਦੱਸਿਓ, ਨੰਬਰ ਪਲੇਟ ਦਾ ਪੈਟਰਨ ਸਹੀ ਆ? ਇਹ ਜਿਹੜਾ ਤੁਸੀਂ ਲਗਾਇਆ ਇਸ ਤਰ੍ਹਾਂ, ਇਹ ਨੰਬਰ ਪਲੇਟ ਤੁਹਾਡਾ ਤੇ ਆਹ ਨੰਬਰ ਤੁਹਾਡਾ PB07U ਦਿਖਾਈ ਦੇ ਰਿਹਾ, ਬਾਕੀ ਕੋਈ ਦਿਖਾਈ ਨਹੀਂ ਦੇ ਰਿਹਾ। ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਇਹ ਜਿਹੜਾ ਵਾ ਮੋਟਰਸਾਈਕਲ ਦਾ ਨੰਬਰ ਕੀ ਆ? ਇਸ ਵਾਸਤੇ ਜਿਹੜਾ ਨੰਬਰ ਦਾ ਜਿਹੜਾ ਵਾ ਹੈਗਾ ਵਾ, ਉਹਨੂੰ ਇਸ ਤਰ੍ਹਾਂ ਇਹ ਪੈਟਰਨ ਬਣਦਾ। ਹੁਣ ਇਸ ਨੰਬਰ ਪਲੇਟ ਦੇ ਉੱਤੇ ਤੁਸੀਂ ਦੇਖਿਓ, ਇੱਕ ਲੋਗੋ ਹੈਗਾ ਜਿਹੜਾ ਜਿਹਦੇ ਥੱਲੇ ਇੰਡੀਆ ਲਿਖਿਆ ਹੋਇਆ ਹੈਗਾ ਨਾ, ਇਹਦਾ ਪੁੱਤ ਕੋਈ ਮਤਲਬ ਹੈਗਾ? ਇਹ ਸਰਕਾਰੀ ਨੰਬਰ ਪਲੇਟ ਹੈ ਨਾ, ਇਹਦੇ ਉੱਪਰ ਇੱਕ ਨੰਬਰ ਲਿਖਿਆ ਹੋਇਆ, ਇੱਕ ਛੋਟਾ ਉੱਪਰ ਨੰਬਰ ਲਿਖਿਆ ਹੋਇਆ ਔਰ ਸਾਥ ਉਹਦੇ ਇੱਕ ਇੰਡੀਆ ਤੇ ਨਾਲ ਉਹਦੇ ਇੱਕ ਚਿੱਪ ਲੱਗੀ ਹੋਈ ਹੈ, ਜਿੱਦਾਂ ਆਪਣੇ ਹੋਰ ਉਹਦੇ ਵਿੱਚ ਹੁੰਦੀ ਹੈ।
ਕੋਡ ਨੰਬਰ ਹੈ।
ਹਾਂ, ਇਹ ਜੋ ਇਹਦਾ ਪਲੇਟ ਦਾ ਕੋਡ ਨੰਬਰ ਹੈ ਇੰਡੀਆ ਦਾ ਤੇ ਇੱਕ ਇਹਦੇ ਉੱਪਰ ਚਿੱਪ ਲੱਗੀ ਹੋਈ ਆ। ਹੁਣ ਜਦੋਂ ਆਪਣੇ ਕੈਮਰੇ ਜਿਹੜੇ ਆ ਸਰਕਾਰੀ, ਇਹ ਜਿਹੜੀਆਂ ਨੰਬਰ ਪਲੇਟਾਂ ਲਾਉਣ ਦਾ ਕੋਈ ਮਕਸਦ ਹੈ ਸਰਕਾਰ ਦਾ, ਹਨਾ? ਹੁਣ ਜਦੋਂ ਤੈਨੂੰ ਪਤਾ ਆਲ ਪੰਜਾਬ 'ਚ ਕੀ ਆਲ ਇੰਡੀਆ 'ਚ ਹੀ ਕੈਮਰੇ ਲੱਗ ਰਹੇ ਨੇ, ਜਿਹਦੇ ਨਾਲ ਮਤਲਬ ਕਿ ਟ੍ਰੈਫਿਕ ਕੰਟਰੋਲ ਹੋਊਗੀ ਜਾਂ ਕਿਸੇ ਵੀ ਵਹੀਕਲ ਦਾ ਕੋਈ ਚੋਰੀ ਦਾ ਜਾਂ ਕਿੱਦਾਂ ਵੀ ਪਤਾ ਲਗਾਉਣਾ ਹੋਵੇ। ਇਹ ਜਿਹੜੀ ਆ ਨੰਬਰ ਪਲੇਟ ਜਿਹੜੀ ਆ, ਇਹਦੇ ਉੱਪਰ ਜਿਹੜੀ ਤੇਰੀ ਚਿੱਪ ਲੱਗੀ ਆ ਨਾ, ਇਹਦੇ ਆਧਾਰ ਤੇ ਤੁਹਾਡਾ ਸਾਰਾ ਬਾਇਓਡਾਟਾ ਆ ਜਾਣਾ ਵੀ ਇਹ ਜਿਹੜਾ ਮੋਟਰਸਾਈਕਲ ਕਿਸ, ਜਾਂ ਗੱਡੀ ਜਾਂ ਮੋਟਰਸਾਈਕਲ ਜੋ ਵੀ ਆ, ਇਹ ਕਿਸ ਵਿਅਕਤੀ ਦੀ ਆ, ਚੋਰੀ ਦੀ ਆ ਜਾਂ ਨਹੀਂ, ਹੈ ਨਾ, ਜੋ ਵੀ ਹੈਗਾ। ਇਸ ਵਾਸਤੇ ਨੰਬਰ ਪਲੇਟ ਦਾ ਆਹ ਪੈਟਰਨ ਹੈ। ਅੱਗੇ ਤੋਂ ਇਹ ਨੰਬਰ ਪਲੇਟ ਇਸ ਤਰ੍ਹਾਂ ਮੋੜ ਕੇ ਨਹੀਂ ਰੱਖਣੀ, ਠੀਕ ਹੈ? ਇਸ ਤਰ੍ਹਾਂ ਸਿੱਧੀ ਰਹਿਣ ਦੇਣੀ ਹੈ, ਨਹੀਂ ਤਾਂ ਫਿਰ ਇਹਦਾ ਚਲਾਨ ਬਣਦਾ। ਹੁਣ ਤੁਸੀਂ ਇਹਦੇ ਬਾਕੀ ਡਾਕੂਮੈਂਟ ਦਿਖਾਓ। ਆਰਸੀ ਤੁਹਾਡੀ ਹੈਗੀ ਆ 29126, ਹਾਂ, ਇਹ ਹੋ ਗਿਆ ਤੁਹਾਡਾ, ਵੈਰੀ ਗੁੱਡ। ਇਹ ਵੀ ਹੈਗਾ, ਠੀਕ ਹੈ। ਇਹ ਲਾਇਸੈਂਸ ਹੋ ਗਿਆ, ਆਰਸੀ ਹੈਗੀ, ਹਾਂ, ਸ਼ਾਬਾਸ਼। ਬਾਕੀ ਜਿਵੇਂ ਹੁਣ ਤੁਹਾਡੇ ਜਿਹੜੇ ਆ ਚਾਰੇ ਦੇ ਚਾਰੇ ਹੀ ਡਾਕੂਮੈਂਟ ਤੁਹਾਡੇ ਪੂਰੇ ਆ, ਠੀਕ ਹੈ। ਤੁਸੀਂ ਅੱਗੇ ਤੋਂ, ਤੁਹਾਡੀ ਮਿਸਟੇਕ ਇਹ ਸੀ ਕਿ ਤੁਸੀਂ ਜਿਹੜੀ ਆ ਨੰਬਰ ਪਲੇਟ ਨਾ ਮੋੜੀ ਹੋਈ ਸੀ, ਇਹ ਅੱਗੇ ਤੋਂ ਜਿਹੜੀ ਆ ਨੰਬਰ ਪਲੇਟ ਨਹੀਂ ਮੋੜਨੀ। ਔਰ ਦੂਸਰਾ, ਜਦੋਂ ਵੀ ਲਾਈਟਾਂ ਤੇ ਤੁਸੀਂ ਰੁਕਣਾ ਨਾ, ਜੈਬਰਾ ਕ੍ਰੋਸਿੰਗ ਦੇ ਉੱਪਰ ਆਪਾਂ ਰੋਕਾਂਗੇ, ਕਿਉਂਕਿ ਜਿਹੜਾ ਜੈਬਰਾ ਕ੍ਰੋਸਿੰਗ ਹੈ ਨਾ, ਇਹ ਪੈਦਲ ਚੱਲਣ ਵਾਲਿਆਂ ਵਾਸਤੇ ਹੀ ਜੈਬਰਾ ਕ੍ਰੋਸਿੰਗ ਲਗਾਇਆ ਗਿਆ, ਤਾਂ ਕਿ ਜਦੋਂ ਰੈੱਡ ਲਾਈਟ ਹੁੰਦੀ ਆ ਤੇ ਕੋਈ ਵੀ ਜਿਹੜਾ ਪੈਦਲ ਚੱਲਣ ਵਾਲਾ ਵਿਅਕਤੀ ਆ, ਉਹ ਜੈਬਰਾ ਕ੍ਰੋਸਿੰਗ ਦੇ ਰਾਹੀਂ ਆਪਣਾ ਇਹਨੂੰ ਪਾਰ ਕਰ ਸਕੇ। ਤੇ ਜੇ ਆਪਾਂ ਖੁਦ ਜੈਬਰਾ ਕ੍ਰੋਸਿੰਗ ਤੇ ਖੜ੍ਹ ਗਏ ਤੇ ਪੈਦਲ ਚੱਲਣ ਵਾਲਾ ਵਿਅਕਤੀ ਕਿਵੇਂ ਇਹਨੂੰ ਕ੍ਰੋਸ ਕਰੇਗਾ? ਠੀਕ ਹੈ, ਸਾਡਾ ਚਲਾਨ ਕੱਟਣ ਦਾ ਕੋਈ ਮਤਲਬ ਨਹੀਂ, ਸਾਡਾ ਤੁਹਾਨੂੰ ਅਵੇਅਰ ਕਰਨਾ ਵੀ ਜਨਤਾ ਨੂੰ ਸਾਡਾ ਇੱਕ ਫਰਜ਼ ਹੈ ਕਿ ਉਹਨਾਂ ਨੂੰ ਦੱਸੀਏ ਕਿ ਤੁਸੀਂ ਮਤਲਬ ਕਿਵੇਂ ਆਪਣਾ ਟ੍ਰੈਫਿਕ ਨਿਯਮਾਂ ਨੂੰ ਜਿਹੜਾ ਫਾਲੋ ਕਰਨਾ ਤੇ ਕਰ ਸਕਦੇ ਹੋ। ਤੁਸੀਂ ਮੂੰਹ ਕਿਉਂ ਢੱਕਿਆ ਸੀਗਾ ਜੀ?
ਘੱਟੇ ਘੁੱਟ ਢੱਕ ਲਿਆ।
ਨਹੀਂ ਨਹੀਂ, ਮੂੰਹ ਤੁਹਾਨੂੰ ਆਪਣੀ ਆਇਡੈਂਟੀਟੀ ਨਹੀਂ ਛੁਪਾਣੀ।
ਅੱਛਾ ਜੀ।
ਠੀਕ ਹੈ ਜੀ, ਅੱਜ ਕੱਲ੍ਹ ਹਰੇਕ ਜਗ੍ਹਾ ਤੇ ਕੈਮਰੇ ਲੱਗੇ ਆ, ਸਾਰਾ ਕੁਝ ਹੈ। ਆਪਣੀ ਆਇਡੈਂਟੀਟੀ ਨੂੰ ਛੁਪਾਉਣਾ ਨਹੀਂ ਹੈਗਾ। ਮੂੰਹ ਖੋਲ ਕੇ ਆਪਣਾ ਬੜੇ ਵਧੀਆ ਤਰੀਕੇ ਨਾਲ ਚਲਾਓ। ਆਪਣੇ ਡਾਕੂਮੈਂਟ ਜਿਹੜੇ ਵੀ ਆ, ਵਹੀਕਲ ਜਿਹੜਾ ਵੀ ਤੁਹਾਡੇ ਕੋਲ ਮੋਟਰਸਾਈਕਲ ਹੈ, ਕਾਰ ਹੈ, ਉਹਦੇ ਪੂਰੇ ਡਾਕੂਮੈਂਟ ਲੈ ਕੇ ਤੇ ਟ੍ਰੈਫਿਕ ਨਿਯਮਾਂ ਨੂੰ ਫਾਲੋ ਕਰਦੇ ਹੋਏ ਰੋਡ ਤੇ ਚੱਲੋ, ਕੋਈ ਦਿੱਕਤ ਨਹੀਂ ਹੈ। ਹਾਂ, ਤੁਸੀਂ ਹੁਣ ਹਾਰਨ ਵਜਾਓ ਜੀ ਇਹਦਾ, ਚਾਬੀ ਲਾਓ, ਛੱਡੋ।
ਇਹ ਐਕਸਟਰਾ ਲਵਾਇਆ ਹੈ।
ਇਹ ਜਿਹੜੇ ਹਾਰਨ ਤੁਸੀਂ ਐਕਸਟਰਾ ਲਵਾਏ ਆ, ਇਹ ਵਾਲੀਆਂ ਤੁਸੀਂ ਜਿਹੜੀਆਂ ਉਹ ਲਾਈਟਾਂ ਲਵਾਈਆਂ ਹੋਈਆਂ। ਹਾਂਜੀ। ਠੀਕ ਹੈ ਜੀ, ਆਹ ਦੇਖੋ, ਆਹ ਦੋਨਾਂ ਪਾਸੇ ਜਿਹੜੀਆਂ ਤੁਸੀਂ ਇਹ ਐਕਸਟਰਾ ਲਾਈਟਾਂ ਲਵਾਈਆਂ ਹੋਈਆਂ, ਇਹ ਲਾਈਟਾਂ ਜਿਹੜੀਆਂ ਵਾ ਤੁਸੀਂ ਨਹੀਂ ਲਵਾ ਸਕਦੇ।
ਮਾਨਯੋਗ ਡੀਜੀਪੀ ਆਫ ਪੰਜਾਬ ਦੇ ਹੁਕਮਾਂ ਮੁਤਾਬਕ ਅਤੇ ਸ਼੍ਰੀ ਸੰਦੀਪ ਕੁਮਾਰ ਮਲਿਕ ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਹੈ ਟੂ ਵੀਲਰਾਂ ਦੇ ਸੰਬੰਧ ਵਿੱਚ। ਜਿਹੜੇ ਮੋਟਰਸਾਈਕਲ ਨੂੰ ਮੋਡੀਫਾਈ ਕਰ ਲੈਂਦੇ ਆ, ਜਿੱਦਾਂ ਨੰਬਰ ਪਲੇਟ ਚੇਂਜ ਕਰ ਲੈਂਦੇ ਆ, ਕੋਈ ਲਾਈਟਾਂ ਐਕਸਟਰਾ ਲਗਾ ਲੈਂਦੇ ਆ ਜਾਂ ਹਾਰਨ ਚੇਂਜ ਕਰ ਲੈਂਦੇ ਆ, ਇਹਨਾਂ ਦੇ ਸਲੈਂਸਰ ਚੇਂਜ ਕਰ ਲੈਂਦੇ ਆ। ਇਹ ਸਪੈਸ਼ਲ ਇੱਕ ਡਰਾਈਵ ਚਲਾਈ ਗਈ ਹੈ ਟੂ ਵੀਲਰਾਂ ਤੇ। ਉਹਦੇ ਤਹਿਤ ਅਸੀਂ ਇੱਥੇ ਚੈਕਿੰਗ ਕਰਕੇ ਉਹਨਾਂ ਨੂੰ ਸਮਝਾ ਵੀ ਰਹੇ ਤੇ ਉਹਨਾਂ ਨੂੰ ਚਲਾਨ ਵੀ ਕਰਦੇ ਹਾਂ।
ਜਿੱਦਾਂ ਅੱਜ ਵੀ ਦੇਖਿਆ ਗਿਆ ਵੀ ਇੱਕ ਤਾਂ ਹਾਰਨ ਵਾਲੇ ਮਿਲੇ ਆ ਸਾਨੂੰ, ਪ੍ਰੈਸ਼ਰ ਹਾਰਨ ਵਾਲੇ, ਤੇ ਇੱਕ ਨੰਬਰ ਪਲੇਟ ਦਾ ਜਿਹੜਾ ਪੈਟਰਨ ਜਿਹੜਾ ਉਹਨੂੰ ਚੇਂਜ ਕਰਦੇ ਆ।
ਹਾਂਜੀ, ਹਾਂਜੀ।
ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਸਾਰਿਆਂ ਨੂੰ?
ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਇਹਨੂੰ ਥੋੜਾ ਟੇਢਾ ਕਰ ਲੈਂਦੇ, ਪ੍ਰੋਪਰ ਦਿਖਦੀ ਨਹੀਂ ਹੈਗੀ, ਉਹ ਬਿਲਕੁਲ ਸਿੱਧੀ ਰੱਖਣ ਤੇ ਕੋਈ ਵੀ ਮੋਡੀਫਿਕੇਸ਼ਨ ਹੈਗੀ ਹੈ ਜਿਹੜੀ ਕਿਸੇ ਵੀ ਵਹੀਕਲ ਦੇ ਵਿੱਚ, ਬਿਲਕੁਲ ਉਹਦਾ ਚਲਾਨ ਹੁੰਦਾ ਹੈ, ਕਿਸੇ ਵੀ ਤਰੀਕੇ ਦੀ ਮੋਡੀਫਿਕੇਸ਼ਨ ਨਾ ਕਰਾਵੇ।
ਸਰ, ਇੱਕ ਜਿਹੜਾ ਦੇਖਿਆ ਗਿਆ ਜੈਬਰਾ ਕ੍ਰੋਸਿੰਗ ਬਣੀ ਹੁੰਦੀ ਆ ਤੇ ਅਕਸਰ ਅਸੀਂ ਦੇਖਦੇ ਆ ਜਿਹੜੇ ਵਹੀਕਲ ਜਿੰਨੇ ਵੀ ਉਹ ਤੋਂ ਅੱਗੇ ਆ ਕੇ ਰੁਕਦੇ ਆ ਤੇ ਪੈਦਲ ਲੰਘਣ ਵਾਲਿਆਂ ਨੂੰ ਬਹੁਤ ਜਿਹੜੀ ਪ੍ਰੋਬਲਮ ਆਉਂਦੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਦੇਖੋ, ਅਸੀਂ ਇਹਨਾਂ ਨੂੰ ਅੱਜ ਸਮਝਾ ਵੀ ਰਹੇ ਹਾਂ ਵੀ ਜਿਹੜੀ ਜੈਬਰਾ ਕ੍ਰੋਸਿੰਗ ਹੈ, ਇਹ ਜਿਹੜੇ ਜਦੋਂ ਲਾਈਟ ਹੁੰਦੀ ਹੈ ਉਦੋਂ ਪੈਦਲ ਜਿਹੜੇ ਚੱਲਦੇ ਨੇ ਉਹਨਾਂ ਦੇ ਲਈ ਹੈਗੀ ਹੈ ਇਹ, ਤੇ ਜਦੋਂ ਵੀ ਰੈੱਡ ਲਾਈਟ ਹੁੰਦੀ ਹੈ ਜੈਬਰਾ ਕ੍ਰੋਸਿੰਗ ਤੋਂ ਥੋੜਾ ਪਿੱਛੇ ਹੋ ਕੇ ਰੁਕਣ।
ਸਰ, ਇੱਕ ਕਾਫੀ ਸੋਸ਼ਲ ਮੀਡੀਆ ਤੇ ਵੀ ਮੈਸੇਜ ਵੀ ਲੋਕਾਂ ਦੇ ਆਉਂਦੇ ਆ, ਕਮੈਂਟ ਵੀ ਪੜ੍ਹਨੇ ਨੂੰ ਮਿਲਦੇ ਆ ਕਿ ਜਿਹੜੇ ਅਨਫੀਲਡਾਂ ਦੇ ਪਟਾਕੇ ਜਿਹੜੇ ਵੱਜਣੇ ਹਲੇ ਵੀ ਹਟ ਨਹੀਂ ਰਹੇ, ਘਟ ਨਹੀਂ ਰਹੇ।
ਦੇਖੋ, ਅਸੀਂ ਇਹਨਾਂ ਦੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ ਤੇ ਸਮਝਾ ਵੀ ਰਹੇ ਹਾਂ। ਜੇ ਨਹੀਂ ਹੋਊਗਾ ਤੇ ਪੰਜ ਜਿਹੜੇ ਇੱਕ ਵਾਰੀ ਚਲਾਨ ਹੋ ਗਿਆ ਤਾਂ ਲਾਇਸੈਂਸ ਕੈਂਸਲ ਹੋ ਜਾਣਾ।
ਹੁਸ਼ਿਆਰਪੁਰ ਦੀ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਤਾਂ ਇਹੀ ਅਪੀਲ ਕਰਾਂਗੇ, ਟ੍ਰੈਫਿਕ ਜਿਹੜੇ ਨਿਯਮ ਹੈਗੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਮੰਨਣ, ਫੋਲੋ ਕਰਨ ਤੇ ਟ੍ਰੈਫਿਕ ਪੁਲਿਸ ਉਹਨਾਂ ਦੇ ਨਾਲ ਖੜੀ ਹੈ, ਹਮੇਸ਼ਾ ਖੜੀ ਹੈ।
ਸਰ, ਈ ਰਿਕਸ਼ਾ ਚੱਲਦੇ ਪਏ ਸ਼ਹਿਰ ਵਿੱਚ, ਬਹੁਤ ਜਾਮ ਲਾਉਂਦੇ ਪਏ ਜੀ, ਬਿਨਾਂ ਸਵਾਰੀਆਂ ਤੋਂ ਵੀ ਚੱਲਦੇ ਆ, ਉਹਨਾਂ ਬਾਰੇ ਕੀ ਕਹਿਣਾ ਜੀ?
ਮੇਰੀ ਪੋਸਟਿੰਗ ਨੂੰ ਹਲੇ ਕੁਝ ਦਿਨ ਹੀ ਹੋਏ ਨੇ। ਮੈਂ ਇਹਨਾਂ ਦੇ ਨਾਲ ਅਲੱਗ ਮੀਟਿੰਗ ਰੱਖਾਂਗਾ ਤੇ ਇਹਨਾਂ ਨੂੰ ਅਸੀਂ ਸਮਝਾਵਾਂਗੇ ਵੀ ਬਿਨਾਂ ਸਵਾਰੀ ਤੋਂ ਬਾਜ਼ਾਰ ਦੇ ਵਿੱਚ ਨਾ ਐਂਟਰ ਕਰਨ, ਲੋਕਾਂ ਨੂੰ ਨਾ ਬੇਵਜ੍ਹਾ ਤਕਲੀਫ ਨਾ ਦੇਣ।
ਤੇ ਖਾਲੀ ਰਿਕਸ਼ਾ ਜਿਹੜੇ ਆ ਉਹ ਲੈ ਕੇ ਬਾਜ਼ਾਰਾਂ ਦੇ ਵਿੱਚ ਬਿਨਾਂ ਵਜ੍ਹਾ ਨਾ ਚੱਲਣ।
ਉਹਦੇ ਨਾਲ ਜਾਮ ਲੱਗਦੇ ਪਏ।
ਜਿੰਨਾ ਕਰਕੇ ਮਤਲਬ ਕਿ ਜਾਮ ਲੱਗਦਾ। ਇਹਨਾਂ ਦੀ ਬਕਾਇਦਾ ਜਿਹੜੀ ਆ ਉਹ ਮੀਟਿੰਗਾਂ ਪਹਿਲਾਂ ਵੀ ਨਹੀਂ ਹੈਗੀਆਂ। ਹੁਣ ਆਪਣੇ ਡਿਪਟੀ ਸਾਹਿਬ ਜਿਹੜੇ ਨੇ ਉਹ ਇਹਨਾਂ ਦੀ ਬਕਾਇਦਾ ਇਹਨਾਂ ਨਾਲ ਆਪਣਾ ਮੀਟ ਕਰਨਗੇ, ਇਹਨਾਂ ਨੂੰ ਅਵੇਅਰ ਕਰਨਗੇ।